ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇਸ ਪਰਿਵਾਰ ਦਾ ਕੱਚਾ ਘਰ ਸੀਗਾ, ਬਹੁਤ ਹੀ ਨੀਵਾਂ ਸੀਗਾ। ਦੋਸਤੋ, ਜਦੋਂ ਮੀਂਹ ਆਉਂਦਾ ਸੀ ਉਦੋਂ ਬਹੁਤ ਹੀ ਪਾਣੀ ਖੜ੍ਹ ਜਾਂਦਾ ਸੀ ਵਿੱਚ ਉਹਦੇ, ਸੱਤਾਂ ਚੋਣ ਲੱਗ ਜਾਂਦਾ ਸੀ। ਦੋਸਤੋ, ਕਈ ਵਾਰ ਤਾਂ ਸੱਤਾਂ ਦੇ ਬੱਤੇ ਵੀ ਟੁੱਟ ਜਾਂਦੇ ਸੀ। ਦੋਸਤੋ, ਜਦੋਂ ਪਰਿਵਾਰ ਨੇ ਇਹ ਚੀਜ਼ ਦੇਖ ਕੇ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਦੋਸਤੋ, ਅੱਜ ਦੇਖੋ ਪਰਮਾਤਮਾ ਨੇ ਬਾਂਹ ਐਸੀ ਫੜੀ, ਇਸ ਪਰਿਵਾਰ ਨੇ ਆਪਣਾ ਨਵਾਂ ਘਰ ਪਾਉਣ ਦੀ ਸਲਾਹ ਵੀ ਕੀਤੀ। ਇਸ ਪਰਿਵਾਰ ਨੇ ਕਿੰਨੇ ਹੀ ਚਾਵਾਂ ਦੇ ਨਾਲ ਨਕਸ਼ੇ ਤੇ ਘਰ ਪਾਇਆ ਜੀ। ਜਦੋਂ ਪੁੱਤ ਗਰੀਬੀ ਵਿੱਚ ਇੰਨਾ ਮਾਂ ਪਿਓ ਨਾਲ ਸਹਾਰਾ ਦਿਵਾਉਂਦੇ ਨੇ ਤਾਂ ਮਾਂ ਪਿਓ ਨੂੰ ਦੁੱਗਣੀ ਖੁਸ਼ੀ ਹੋ ਜਾਂਦੀ ਹੈ। ਦੋਸਤੋ, ਆਂਢ ਗੁਆਂਢ ਵਾਲੇ ਵੀ ਦੇਖ ਕੇ ਸਿਫਤਾਂ ਕਰਦੇ ਨੇ ਵੀ ਪੁੱਤਾਂ ਨੇ ਆਪਣੀ ਆਪ ਦੀ ਮਿਹਨਤ ਕਰਕੇ ਘਰ ਪਾਉਣਾ ਸ਼ੁਰੂ ਕਰਤਾ। ਦੋਸਤੋ, ਕੱਚੇ ਘਰ ਨੂੰ ਦੇਖ ਕੇ ਤਾਂ ਰਿਸ਼ਤੇਦਾਰ ਵੀ ਨਹੀਂ ਆਉਂਦੇ ਸੀਗੇ। ਗਰੀਬ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਫੈਸਲਾ ਘਰ ਪਾਉਣ ਦਾ ਹੀ ਹੁੰਦਾ। ਦੋਸਤੋ, ਪਰਮਾਤਮਾ ਜੀ ਇਸ ਪਰਿਵਾਰ ਤੇ ਆਪਣੀ ਕਿਰਪਾ ਇੱਦਾਂ ਹੀ ਬਣਾਈ ਰੱਖੋ ਜੀ, ਇਹ ਪਰਿਵਾਰ ਵੱਧ ਤੋਂ ਵੱਧ ਤਰੱਕੀ ਕਰੇ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।